ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਭੈਣਾਂ ਦੀ ਡਿਮਾਂਡ ਤੇ ਬਹੁਤ ਜ਼ਿਆਦਾ ਸੋਹਣੇ ਸੂਟ। ਪ੍ਰਾਈਸ ਬਿਲਕੁਲ ਲੋ ਪ੍ਰਾਈਸ ਦੇ ਲੈ ਕੇ ਆਏ, ਵੀ ਜ਼ਿਆਦਾ ਲੋ ਵੀ ਨਹੀਂ ਵੀ ਘੱਟ ਪ੍ਰਾਈਸ। ਤੇ ਮਤਲਬ ਜਿਹੜੀ ਸਟਾਰਟਿੰਗ ਹੁੰਦੀ ਹੈ ਆਪਣੇ ਕੋਲੇ ਸੂਟਾਂ ਦੀ, ਮੈਂ ਤੁਹਾਨੂੰ ਅੱਜ ਵੀਡੀਓ ਦੇ ਵਿੱਚ ਦੱਸ ਦਿੰਨੀ ਆ, ਹਨਾ। ਜਿਹੜੀ ਸਟਾਰਟਿੰਗ ਹੁੰਦੀ ਹੈ ਸੂਟਾਂ ਦੀ ਆਪਣੇ ਕੋਲ 1000 ਤੋਂ ਸਟਾਰਟਿੰਗ ਹੁੰਦੀ ਹੈ। ਜਿਹੜੇ ਮਤਲਬ ਮਸ਼ੀਨ ਵਰਕ ਦੇ ਸੂਟ ਸਟਾਰਟ ਹੁੰਦੇ ਨੇ, ਉਹ 2500, 3000 ਤੋਂ ਸਟਾਰਟ ਹੁੰਦੇ ਨੇਗੇ। ਹੈਂਡ ਵਰਕ ਦੀ ਸਟਾਰਟਿੰਗ ਹੈਗੀ 6000 ਪਲੱਸ ਤੋਂ, ਤੇ ਇਦੋਂ ਪਹਿਲਾਂ ਵੀ ਇਸ ਤੋਂ ਘੱਟ ਨਹੀਂ ਹੁੰਦਾ ਹੈਗਾ, ਕਿਉਂਕਿ ਕਾਫੀ ਭੈਣਾਂ ਇੰਨਾ ਹੈਵੀ ਡਿਜ਼ਾਈਨ ਭੇਜ ਦੇਣਗੀਆਂ, ਕਹਿਣਗੇ ਵੀ ਸਾਡਾ ਬਸ 6-7 ਹਜ਼ਾਰ ਦੇ ਵਿੱਚ ਸੂਟ ਰੈਡੀ ਹੋ ਜੇ, ਹਨਾ। ਇਦਾਂ ਨਹੀਂ ਹੁੰਦਾ ਹੁੰਦਾ ਹੈਗਾ, ਕਿਉਂਕਿ ਸਟਾਫ ਦੀ ਕੁਆਲਿਟੀ ਵੀ ਚੈੱਕ ਕਰਨੀ ਹੁੰਦੀ ਹੈ ਵੀ ਕੀ ਤੁਸੀਂ ਕਿਹੜੀ ਲਗਵਾਉਂਦੇ ਹੋਗੇ, ਵਰਕ ਦੀ ਵੀ ਮਤਲਬ ਕਿੱਦਾਂ ਤੁਸੀਂ ਵਰਕ ਕਰਵਾ ਰਹੇ ਹੋਗੇ, ਉਸ ਅਕੋਰਡਿੰਗ ਜਿਹੜੀ ਬਣਦੀ ਹੈਗੀ ਪੇਮੈਂਟ ਹੁੰਦੀ ਹੈਗੀ। ਅੱਜ ਆਪਾਂ ਬਹੁਤ ਮਤਲਬ ਘੱਟ ਪ੍ਰਾਈਸ ਦੇ ਸੂਟ ਲੈ ਕੇ ਆਏ ਆਂਗੇ। ਪ੍ਰਾਈਸ ਰਹੂਗਾ 1300, ਮੈਂ ਵੀਡੀਓ ਦੇ ਸਟਾਰਟਿੰਗ ਵਿੱਚ ਹੀ ਦੱਸ ਦਿੰਨੀ ਹੈਗੀ। ਦੋ ਤਰ੍ਹਾਂ ਦੇ ਪ੍ਰਿੰਟ ਲੈ ਕੇ ਆਏ ਆਂਗੇ, ਦੋਨਾਂ ਦੇ ਵਿੱਚੋਂ ਚਾਰ ਚਾਰ ਕਲਰ ਅਵੇਲੇਬਲ ਹੈਗੇ ਨੇਗੇ। ਜਿਹੜਾ ਤੁਹਾਨੂੰ ਕਲਰ ਪਸੰਦ ਆਉਂਦਾ ਤੁਸੀਂ ਚੂਜ਼ ਕਰਕੇ ਮੈਨੂੰ WhatsApp ਤੇ ਮੈਸੇਜ ਕਰ ਸਕਦੇ ਹੋਗੇ। ਚਲੋ ਜੀ, ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਤੇ ਸਟੱਫ ਰਹੂਗਾ ਕਾਟਨ ਰਹੂਗਾ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ ਇਹਨਾਂ ਨੂੰ। ਲਓ ਜੀ, ਇਸ ਤਰ੍ਹਾਂ ਇਹ ਮੈਚਿੰਗ ਸੂਟ ਨੇਗੇ। ਪਹਿਲਾ ਕਲਰ ਆ ਜਾਊਗਾ ਪੀਚ, ਪਹਿਲਾ ਕਲਰ ਆ ਜਾਊਗਾ ਇਹਦੇ ਵਿੱਚ ਪੀਚ ਆ ਜਾਊਗਾ। ਤੁਸੀਂ ਸ਼ੇਡ ਚੈੱਕ ਕਰ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਹੈਗਾ। 1300 ਪ੍ਰਾਈਸ ਰਹੂਗਾ ਤੇ ਪਲੱਸ ਸ਼ਿਪਿੰਗ ਹੈਗੀ। ਲਓ ਜੀ, ਜਿਹੜੀਆਂ ਭੈਣਾਂ ਦੇ ਆਰਡਰ ਚੱਲ ਰਹੇ ਨੇਗੇ, ਤੁਸੀਂ ਵੀ ਇਨਕਲੂਡ ਕਰਾ ਸਕਦੇ ਹੋਗੇ ਵਿੱਚ ਆਪਣੇ ਸੂਟ ਨੇਗੇ ਜਿਹੜੇ। ਲਓ ਜੀ। ਤੇ ਨੈਕਸਟ ਕਲਰ ਆ ਜਾਊਗਾ ਇਹਦੇ ਵਿੱਚ ਫਰੋਜ਼ੀ। ਦੇਖੋ ਜੀ, ਇਸ ਤਰ੍ਹਾਂ ਇਹ ਸੈਕਿੰਡ ਕਲਰ ਹੈਗਾ ਇਹਦੇ ਵਿੱਚ, ਫਰੋਜ਼ੀ ਕਲਰ ਹੈਗਾ ਤੇ ਬਿਲਕੁਲ ਪਰਫੈਕਟ ਬਾਟਮ ਦੀ ਵੀ ਮੈਚਿੰਗ ਹੈਗੀ ਤੇ ਸੂਟ ਦਾ ਵੀ ਮਤਲਬ ਕਲਰ ਬਹੁਤ ਜ਼ਿਆਦਾ ਸੋਹਣਾ ਹੈਗਾ। ਕੋਈ ਵੀ ਮਤਲਬ ਇਦਾਂ ਦਾ ਇਹਦੇ ਵਿੱਚ ਹੈ ਨਹੀਂਗਾ ਵੀ ਇਹਦੇ ਵਿੱਚੋਂ ਕਲਰ ਨਿਕਲ ਜੂਗਾ, ਹਨਾ, ਵੀ ਕੁਝ ਵੀ ਹੋ ਜੂ, ਸੂਟ ਖਰਾਬ ਹੋ ਜੂਗਾ, ਕੋਈ ਕੁਛ ਨਹੀਂ ਹੁੰਦਾ ਹੈਗਾ। ਸਾਡਾ ਫੈਬਰਿਕ ਜਿਹੜੀਆਂ ਜਿਹੜੀਆਂ ਭੈਣਾਂ ਨੇ ਲਿਆ ਹੈਗਾ ਵੀ ਮਤਲਬ ਬਹੁਤ ਵਧੀਆ ਗਿਆ ਹੈਗਾ ਤੇ ਬਹੁਤ ਵਧੀਆ ਨਿਕਲਿਆ। ਰਿਪੀਟ ਆਰਡਰ ਭੈਣਾਂ ਦੇ 10ਵੀਂ 10ਵੀਂ ਵਾਰ ਵੀ ਚੱਲ ਰਹੇ ਨੇਗੇ ਵਿੱਚ। ਲਓ ਜੀ, ਨੈਕਸਟ ਹੈਗਾ ਰਸਟ। ਦੇਖੋ ਜੀ, ਇਹ ਵਾਲਾ ਸ਼ੇਡ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ। ਨਾਲ ਰਹੂਗੀ ਇਸ ਤਰ੍ਹਾਂ ਪਲੇਨ ਬਾਟਮ ਰਹੂਗੀ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇਗੇ। ਨੈਕਸਟ ਆ ਜਾਊਗਾ ਜੀ ਮਸਟਰਡ ਸ਼ੇਡ ਆ ਜਾਊਗਾ। ਲਓ ਜੀ, ਇੱਦਾਂ ਤੁਸੀਂ ਦੇਖ ਸਕਦੇ ਹੋ, ਇਹ ਵਾਲਾ ਸ਼ੇਡ ਵੀ ਕਾਫੀ ਜ਼ਿਆਦਾ ਸੋਹਣਾ ਹੈ। ਇਹਦੇ ਵਿੱਚ ਇੱਕ ਪ੍ਰਿੰਟ ਦੇ ਵਿੱਚ ਮਤਲਬ ਚਾਰ ਕਲਰ ਅਵੇਲੇਬਲ ਸੀਗੇ, ਚਾਰੋਂ ਮੈਂ ਤੁਹਾਨੂੰ ਸ਼ੋਅ ਕਰ ਚੁੱਕੀ ਹੈਗੀ। ਲਓ ਜੀ, ਸੂਟ ਆਪਣੇ ਕੋਲੇ ਇੱਕ ਇੱਕ ਅਵੇਲੇਬਲ ਹੈਗੀ, ਨਾਲ ਦੀ ਨਾਲ ਆਪਣੀ ਪੇਮੈਂਟ ਕਰਕੇ ਬੁੱਕ ਕਰਵਾ ਸਕਦੇ ਹੋਗੇ ਸੂਟ। ਫਿਰ ਨੈਕਸਟ ਪ੍ਰਿੰਟ ਤੁਹਾਨੂੰ ਮੈਂ ਦਿਖਾ ਦਿੰਨੀ ਆ। ਇਹ ਮਤਲਬ ਹੋਰ ਪ੍ਰਿੰਟ ਨੇਗੇ, ਪਹਿਲਾਂ ਹੋਰ ਪ੍ਰਿੰਟ ਸੀਗਾ, ਇਹ ਹੁਣ ਹੋਰ ਨੇਗੇ। ਲਓ ਜੀ, ਫਰੋਜ਼ੀ ਸ਼ੇਡ ਆ ਜਾਊਗਾ, ਨਾਲ ਇਸ ਤਰ੍ਹਾਂ ਦੀ ਮੈਚਿੰਗ ਬਾਟਮ ਰਹੂਗੀ ਇਹਦੇ। ਤੇ ਇਹਦੇ ਕੋਈ ਵਰਕ ਵਗੈਰਾ ਕਰਾਉਣ ਦੀ ਲੋੜ ਨਹੀਂ ਹੈਗੀ ਤੁਹਾਨੂੰ, ਕਿਉਂਕਿ ਇਹ ਤਾਂ ਇਦਾਂ ਹੀ ਲੈਸਿਸ ਵਗੈਰਾ ਲਗਾਓ ਜਾਂ ਹਲਕੀ ਜਿਹੀ ਪਾਈਪਿੰਗ ਲਗਾਓ, ਹਨਾ, ਤੇ ਇਦਾਂ ਇਹਨਾਂ ਨੂੰ ਸੂਟਾਂ ਨੂੰ ਜਿਹੜਾ ਤਿਆਰ ਕਰਵਾਓ। ਥੋੜਾ ਬਹੁਤਾ ਨੈਕ ਦਾ ਡਿਜ਼ਾਈਨ ਕਰਾ ਲਓ, ਬਾਹਾਂ ਦਾ ਕਰਾ ਲਓ, ਕਿਉਂਕਿ ਸਾਰੇ ਸਮਰ ਵਾਲੇ ਸੂਟ ਨੇਗੇ। ਸਮਰ ਦੇ ਵਿੱਚ ਇਦਾਂ ਦੀ ਲੁੱਕ ਬਹੁਤ ਸੋਹਣੀ ਦਿੰਦੇ ਨੇਗੇ ਸੂਟ। ਲਓ ਜੀ, ਤੇ ਸਿਲਾਈ ਕਰਵਾਉਣਾ ਚਾਹੁੰਦੇ ਹੋਗੇ, ਥੋੜਾ ਟਾਈਮ ਦੇ ਕੇ ਚੱਲਿਓ ਕਿਉਂਕਿ ਰਸ਼ ਹੈਗਾ। ਲਓ ਜੀ, ਨੈਕਸਟ ਕਲਰ ਤੁਸੀਂ ਦੇਖ ਸਕਦੇ ਹੋਗੇ। ਸਾਰੇ ਸੂਟ ਮੈਚਿੰਗ ਰਹਿਣਗੇ। ਫੈਬਰਿਕ ਦੀ ਬਹੁਤ ਸੋਹਣੀ ਕੁਆਲਿਟੀ ਹੈਗੀ, ਤੁਸੀਂ ਬਾਟਮ ਦੇ ਸਟੱਫ ਤੋਂ ਹੀ ਮਤਲਬ ਚੈੱਕ ਕਰ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣਾ ਮਤਲਬ ਸਟੱਫ ਹੈਗਾ ਤੇ ਸੂਟ ਦਾ ਵੀ ਬਹੁਤ ਲਾਈਟ weight ਹੈ, ਕਿਉਂਕਿ ਕਾਫੀ ਭੈਣਾਂ ਦੀ ਡਿਮਾਂਡ ਰਹਿੰਦੀ ਹੈ ਵੀ ਅਸੀਂ ਲਾਈਨਿੰਗ ਨਹੀਂ ਲਗਵਾਉਣੀ ਹੈਗੀ, ਤਾਂ ਤੁਸੀਂ ਇਹ ਵਾਲੇ ਸੂਟ ਨੇਗੇ ਜਿਹੜੇ ਲੈ ਸਕਦੇ ਹੋ। ਲਓ ਜੀ, ਇਹਦੇ ਵਿੱਚ ਅਗਲਾ ਸ਼ੇਡ ਆ ਜਾਊਗਾ ਤੀਜਾ ਮਹਿਰੂਨ। ਲਓ ਜੀ, ਮਹਿਰੂਨ ਸ਼ੇਡ ਆ ਜਾਊਗਾ। ਕਲਰ ਸਾਰੇ ਹੀ ਸੋਹਣੇ ਨੇਗੇ। ਇਸ ਤਰ੍ਹਾਂ ਦੀ ਬਾਟਮ ਆ ਜਾਊਗੀ। ਕਲਰ ਮਤਲਬ ਕੋਈ ਵੀ ਇਦਾਂ ਨਹੀਂ ਹੈਗਾ ਦੋਨੋਂ ਚਾਰਟ ਦੇ ਵਿੱਚ ਵੀ ਕੋਈ ਸੋਹਣਾ ਨਾ ਹੋਵੇ, ਸਾਰੇ ਬਹੁਤ ਜ਼ਿਆਦਾ ਸੋਹਣੇ ਕਲਰ ਨੇਗੇ। ਲਓ ਜੀ, ਤੇ ਚੌਥਾ ਕਲਰ ਆ ਜਾਊਗਾ ਇਹਦੇ ਵਿੱਚ ਰਸਟ। ਲਓ ਜੀ, ਦੇਖੋ ਇਹ ਵਾਲਾ ਪ੍ਰਿੰਟ ਵੀ ਤੁਸੀਂ, ਇਸ ਤਰ੍ਹਾਂ ਦੀ ਬਾਟਮ ਰਹੂਗੀ। ਪ੍ਰਾਈਸ ਇਹਨਾਂ ਦਾ ਸਾਰਿਆਂ ਦਾ 1300 ਹੈਗਾ, ਪਲੱਸ ਸ਼ਿਪਿੰਗ ਹੈ, ਵਿਦਆਊਟ ਸ਼ਿਪਿੰਗ ਕੋਈ ਨਹੀਂ ਹੈਗਾ। ਬਾਕੀ ਜੇ ਤੁਸੀਂ ਇਹਨਾਂ ਨਾਲ ਦੁਪੱਟਾ ਵਗੈਰਾ ਕਹੋਗੇ ਨਾ ਵੀ ਕਾਹਦਾ ਲਗਾਈਏ, ਤਾਂ ਤੁਸੀਂ ਬੈਂਬਰ ਦਾ ਦੁਪੱਟਾ ਲਗਾ ਸਕਦੇ ਹੋ। ਮੈਂ ਵੀ ਬੈਂਬਰ ਦਾ ਹੀ ਦੁਪੱਟਾ ਲਗਾਇਆ ਹੈ। ਬਹੁਤ ਲਾਈਟ weight stuff ਹੁੰਦਾ ਹੈਗਾ, ਕੋਈ ਮਤਲਬ ਇਹ ਖਰਾਬ ਨਹੀਂ ਹੁੰਦਾ ਹੈਗਾ, ਹਨਾ, ਬਹੁਤ ਵਧੀਆ ਰਹਿੰਦਾ ਹੈਗਾ। ਤੇ ਹੁਣ ਤਾਂ ਵੈਸੇ ਵੀ ਕੁਆਲਿਟੀ ਵਾਈਜ਼ ਦੁਪੱਟੇ ਨੇਗੇ ਜਿਹੜੇ ਬਹੁਤ ਜ਼ਿਆਦਾ ਸੋਹਣੇ ਆ ਰਹੇ ਨੇਗੇ, ਬਹੁਤ ਜ਼ਿਆਦਾ ਸੋਹਣਾ। ਜਾਂ ਤੁਸੀਂ ਇਹਦੇ ਨਾਲ ਆਪਾਂ ਇੱਕ ਚੈੱਕ ਕੋਟੇ ਦੇ ਵਿੱਚ ਤੁਹਾਨੂੰ ਦੁਪੱਟਾ ਦਿਖਾਇਆ ਸੀਗਾ, ਬਹੁਤ ਵਧੀਆ ਦੇ ਵਿੱਚ ਲੈ ਕੇ ਆਏਂਗੇ। ਇੱਕ ਹਲਕੀ ਜਿਹੀ ਮਤਲਬ ਕੋਟਾ ਹੁੰਦਾ ਹਲਕਾ ਜਿਹਾ, ਉਹ ਨਹੀਂ ਲੈ ਕੇ ਆਏ ਹੈਗੇ, ਤੁਸੀਂ ਉਹ ਵਾਲੇ ਦੁਪੱਟੇ ਜ਼ਰੂਰ ਟਰਾਈ ਕਰ ਸਕਦੇ ਹੋ ਇਹਨਾਂ ਨਾਲ। ਤੁਸੀਂ ਉਹ ਟਾਈ ਐਂਡ ਡਾਈ ਕਰਾਓ, ਇੱਕ ਬੇਸ ਦਾ ਰੱਖੋ, ਜਿੱਦਾਂ ਮਰਜ਼ੀ ਰੱਖੋ, ਕੋਈ ਖਰਾਬ ਨਹੀਂ ਹੁੰਦੇ ਹੈਗੇ। ਤੁਸੀਂ ਇਸ ਤਰ੍ਹਾਂ ਦੇ ਇਹਨਾਂ ਨਾਲ ਦੁਪੱਟਿਆਂ ਦਾ ਜਿਹੜਾ ਮਟੀਰੀਅਲ ਹੈਗਾ ਲਗਾ ਸਕਦੇ ਹੋਗੇ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਸਾਰੀਆਂ ਭੈਣਾਂ ਦਾ thank you, ਤੁਸੀਂ ਸੋਹਣੇ ਸੋਹਣੇ ਕਮੈਂਟ ਕਰਦੇ ਹੋਗੇ, ਸੂਟ ਰਿਸੀਵ ਹੁੰਦੇ ਨੇਗੇ ਤੁਹਾਨੂੰ, ਹੈ ਨਾ। ਤੇ ਇਦਾਂ ਹੀ ਜ਼ਰੂਰ ਦੱਸਿਆ ਕਰੋ, ਮੈਂ ਹਰ ਵੀਡੀਓ ਦੇ ਵਿੱਚ ਕਹਿੰਦੀ ਹੁੰਦੀ ਆ ਵੀ ਤੁਹਾਨੂੰ ਸੂਟ ਸਾਡੇ ਫੈਬਰਿਕ ਕਿੱਦਾਂ ਦਾ ਲੱਗਿਆ, ਜ਼ਰੂਰ ਦੱਸਿਆ ਕਰੋ। ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।